ਕਿ ਜਿਹੜਾ ਇਹੋ ਜਿਹਾ ਅਦਾਰਾ ਹੁੰਦਾ ਇੱਕ ਬਣਿਆ ਹੁੰਦਾ, ਉਹ ਲੋਕਾਂ ਦੇ ਭਲੇ ਖਾਤਰ ਬਣਿਆ ਹੁੰਦਾ। ਜਿਹੜਾ ਇਹ ਅਦਾਰਾ ਗਾ, ਇਹਦੀ ਕੱਲੀ ਦਿਲਜੋਤ ਦੀ ਗੱਲ ਨਹੀਂ, ਹੋਰ ਵੀ ਬਹੁਤ ਸਾਰੀਆਂ ਉਹਦੀਆਂ ਜਿਹੜੀਆਂ ਮੂਹਰੇ ਕਮੀ ਪੇਸ਼ੀਆਂ ਦਿਸ ਰਹੀਆਂ ਲੋਕਾਂ ਨੂੰ।
ਪੁਲਿਸ ਉੱਥੋਂ ਦੇ ਕੁਝ ਗੁੰਡਿਆਂ ਅਨਸਰਾਂ ਮਗਰ ਲੱਗ ਕੇ ਖੁਦਕੁਸ਼ੀ ਘੋਸ਼ਿਤ ਕਰਨ ਤੁਲੀ ਹੋਈ ਹੈ।
ਸੁਪਨੇ ਬਹੁਤ ਵੱਡੇ ਸੀਗੇ ਜੀ, ਸਮਾਜ ਬਦਲਣ ਦੇ ਸੁਪਨੇ ਸੀਗੇ ਉਹਦੇ, ਤੇ ਮਾਂ ਨੂੰ ਇੱਕ ਜੱਜ ਬਣਨ ਦਾ ਸੁਪਨਾ ਸੀ ਜੋ ਉਹ ਪੂਰਾ ਕਰਨ ਲਈ ਜੱਜ ਦੀ ਜੁਡੀਸ਼ਰੀ ਦੀ ਤਿਆਰੀ ਕਰ ਰਹੀ ਸੀ ਲੁਧਿਆਣਾ।
ਜਿੰਨੇ ਵੀ ਇਨਸਾਫ ਪਸੰਦ ਕਮੇਟੀਆਂ ਨੇ, ਜਥੇਬੰਦੀਆਂ ਨੇਗੀਆਂ, ਐਕਸ਼ਨ ਕਮੇਟੀ ਹੈ, ਅਸੀਂ ਪੁਲਿਸ ਨੂੰ ਬਾਰ-ਬਾਰ ਮੰਗ ਕਰ ਰਹੇ ਹਾਂ।
ਜੋਤ ਦੇ ਲਾਸਟ ਟਾਈਮ ਮੰਮੀ ਨਾਲ ਚਾਰ ਸਵਾ ਚਾਰ ਵਜੇ ਗੱਲ ਹੋਈ ਹੈ ਜੀ ਕਰੀਬ। ਉਹ ਖੋਆ ਮੰਗ ਰਹੀ ਸੀਗੀ, ਪੈਸੇ ਮੰਗ ਰਹੀ ਸੀਗੀ ਬੂਟਾਂ ਵਾਸਤੇ।
ਜੀ ਮੇਰੀ ਭਾਣਜੀ ਵਕੀਲ ਦਿਲਜੋਤ ਸ਼ਰਮਾ ਦਾ ਭੇਦ ਭਰੇ ਹਾਲਾਤਾਂ 'ਚ ਕਾਤਲ ਹੋਇਆ ਹੈ। ਅਸੀਂ ਤਾਂ ਕਾਤਲ ਹੀ ਕਹਿੰਦੇ ਹਾਂ, ਕਾਤਲ ਹੋਇਆ ਹੈ।
ਵਿੱਚ ਤੇ ਉੱਥੇ ਉਹਨਾਂ ਦੇ ਮਜ਼ਦੂਰਾਂ ਦੇ ਫ੍ਰੀ ਫੰਡ ਕੇਸ ਵੀ ਲੜਦੀ ਸੀਗੀ।
ਜਿਹੜੀ ਲੁਧਿਆਣੇ ਦੇ ਵਿੱਚ ਇੱਕ ਚੁਗਲਾਂ ਦੇ ਹੱਥ ਦੇ ਵਿੱਚ ਆ ਕੇ ਉਹਨਾਂ ਨੇ ਉਸ ਬੇਟੀ ਦਾ ਕਤਲ ਕੀਤਾ, ਉਸ ਦੇ ਇਨਸਾਫ ਦੀ ਮੰਗ ਕਰਦੇ ਹਾਂ।
ਮੇਰਾ ਨਾਮ ਕੌਰ ਸੈਣਾ ਜੀ। ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ, ਚੈਨਲਾਂ ਖਬਰ ਚੱਲੀ ਜਾਂਦੀ ਹੈ ਜੀ। ਸਾਡੀ ਬੱਚੀ ਮੇਰੀ ਭਾਣਜੀ ਵਕੀਲ ਦਿਲਜੋਤ ਸ਼ਰਮਾ ਦਾ ਭੇਦ ਭਰੇ ਹਾਲਾਤਾਂ 'ਚ ਕਾਤਲ ਹੋਇਆ ਹੈ। ਅਸੀਂ ਤਾਂ ਕਾਤਲ ਹੀ ਕਹਿੰਦੇ ਹਾਂ, ਕਾਤਲ ਹੋਇਆ ਹੈ। ਜਿਹਨੂੰ ਪੁਲਿਸ ਉੱਥੋਂ ਦੇ ਕੁਝ ਗੁੰਡਿਆਂ ਅਨਸਰਾਂ ਮਗਰ ਲੱਗ ਕੇ ਖੁਦਕੁਸ਼ੀ ਘੋਸ਼ਿਤ ਕਰਨ ਤੁਲੀ ਹੋਈ ਹੈ। ਜਿੰਨੇ ਵੀ ਇਨਸਾਫ ਪਸੰਦ ਕਮੇਟੀਆਂ ਨੇ, ਜਥੇਬੰਦੀਆਂ ਨੇਗੀਆਂ, ਐਕਸ਼ਨ ਕਮੇਟੀ ਹੈ, ਅਸੀਂ ਪੁਲਿਸ ਨੂੰ ਬਾਰ-ਬਾਰ ਮੰਗ ਕਰ ਰਹੇ ਹਾਂ ਵੀ ਜਿਹੜਾ ਕੋਰਟ ਉਹ ਬੇਟੀ ਦਾ ਖੁਦਕੁਸ਼ੀ ਲੈਟਰ ਦਿਖਾਉਂਦੇ ਹੈ, ਉਹਦੀ ਫੋਰੈਂਸਿਕ ਲੈਬ ਤੋਂ ਜਾਂਚ ਕਰਾਈ ਜਾਵੇ ਤੇ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ।
ਅੱਜ ਕੀ ਕਿਹਨੂੰ ਕਿਹਨੂੰ ਮਿਲਣ ਵਾਸਤੇ ਇੱਥੇ ਆਏ ਹੋ ਜੀ?
ਅੱਜ ਤਾਂ ਜੀ ਐਕਸ਼ਨ ਕਮੇਟੀ ਵੱਲੋਂ ਫੈਸਲਾ ਹੈ ਵੀ ਐਸਐਸਪੀ ਰਾਹੀਂ ਡੀਜੀਪੀ ਪੰਜਾਬ ਨੂੰ ਮੰਗ ਪੱਤਰ ਦੇਣਾ ਜੀ।
ਅਭਿਸ਼ੇਕ ਸ਼ਰਮਾ ਜੀ, ਮੈਂ ਦਿਲਜੋਤ ਦਾ ਭਰਾ ਲੱਗਦਾ ਜੀ ਸਕਾ।
ਕੀ ਸੁਪਨੇ ਸੀ ਦਿਲਜੋਤ ਦੇ? ਕੀ ਗੱਲ ਹੋਈ ਸੀ ਲਾਸਟ ਟਾਈਮ ਜਿਹੜੀ?
ਦਿਲਜੋਤ ਦੇ ਲਾਸਟ ਟਾਈਮ ਮੰਮੀ ਨਾਲ ਚਾਰ ਸਵਾ ਚਾਰ ਵਜੇ ਗੱਲ ਹੋਈ ਹੈ ਜੀ ਕਰੀਬ। ਉਹ ਖੋਆ ਮੰਗ ਰਹੀ ਸੀਗੀ, ਪੈਸੇ ਮੰਗ ਰਹੀ ਸੀਗੀ ਬੂਟਾਂ ਵਾਸਤੇ, ਤੇ ਉਹ ਉਹਦੇ ਸੁਪਨੇ ਬਹੁਤ ਵੱਡੇ ਸੀਗੇ ਜੀ, ਸਮਾਜ ਬਦਲਣ ਦੇ ਸੁਪਨੇ ਸੀਗੇ ਉਹਦੇ, ਤੇ ਮਾਂ ਨੂੰ ਇੱਕ ਜੱਜ ਬਣਨ ਦਾ ਸੁਪਨਾ ਸੀ ਜੋ ਉਹ ਪੂਰਾ ਕਰਨ ਲਈ ਜੱਜ ਦੀ ਜੁਡੀਸ਼ਰੀ ਦੀ ਤਿਆਰੀ ਕਰ ਰਹੀ ਸੀ ਲੁਧਿਆਣਾ ਵਿੱਚ, ਤੇ ਉੱਥੇ ਉਹਨਾਂ ਦੇ ਮਜ਼ਦੂਰਾਂ ਦੇ ਫ੍ਰੀ ਫੰਡ ਕੇਸ ਵੀ ਲੜਦੀ ਸੀਗੀ। ਤੇ ਇਨਸਾਫ ਜੀ ਜਿੱਥੇ ਤੱਕ ਸਾਨੂੰ ਪਤਾ ਵੀ ਇਹ ਇਨਸਾਫ ਦਾ ਕੋਈ, ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ, ਡੀ ਜੀ ਪੀ ਸਾਹਿਬ ਨੂੰ ਅਤੇ ਪੰਜਾਬ ਸਰਕਾਰ ਨੂੰ ਵੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਸੀ ਬੀ ਆਈ ਜਾਂਚ ਹੋਣੀ ਚਾਹੀਦੀ ਹੈ, ਤਾਂ ਜੋ ਸਾਡੀ ਭੈਣ ਨੂੰ ਇਨਸਾਫ ਪਸੰਦ ਆਗੂਆਂ ਨੂੰ, ਕਿਸਾਨ ਯੂਨੀਅਨਾਂ ਨੂੰ ਇਨਸਾਫ ਮਿਲ ਸਕੇ।
ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹ ਇੱਕ ਇਨਸਾਫ ਦੀ ਮੰਗ ਕਰਦੀਆਂ। ਇੱਕ ਬੇਟੀ ਸੀਗੀ ਰੱਲੇ ਦੇ ਵਿੱਚੋਂ ਦਲਜੀਤ ਕੌਰ, ਜਿਹੜੀ ਲੁਧਿਆਣੇ ਦੇ ਵਿੱਚ ਇੱਕ ਚੁਗਲਾਂ ਦੇ ਹੱਥ ਦੇ ਵਿੱਚ ਆ ਕੇ ਉਹਨਾਂ ਨੇ ਉਸ ਬੇਟੀ ਦਾ ਕਤਲ ਕੀਤਾ, ਉਸ ਦੇ ਇਨਸਾਫ ਦੀ ਮੰਗ ਕਰਦੇ ਆ। ਕਿਉਂਕਿ ਜਿਹੜਾ ਇਹੋ ਜਿਹਾ ਅਦਾਰਾ ਹੁੰਦਾ ਇੱਕ ਬਣਿਆ ਹੁੰਦਾ, ਉਹ ਲੋਕਾਂ ਦੇ ਭਲੇ ਖਾਤਰ ਬਣਿਆ ਹੁੰਦਾ। ਜਿਹੜਾ ਇਹ ਅਦਾਰਾ ਗਾ, ਇਹਦੀ ਇਕੱਲੀ ਦਿਲਜੋਤ ਦੀ ਗੱਲ ਨਹੀਂ, ਹੋਰ ਵੀ ਬਹੁਤ ਸਾਰੀਆਂ ਉਹਦੀਆਂ ਜਿਹੜੀਆਂ ਮੂਹਰੇ ਕਮੀ ਪੇਸ਼ੀਆਂ ਦਿਸ ਰਹੀਆਂ ਲੋਕਾਂ ਨੂੰ। ਪਰ ਉਹਦੇ ਗੁੱਸੇ ਵਜੋਂ ਅੱਜ ਕਚਹਿਰੀਆਂ ਦੇ ਵਿੱਚ ਵੱਡਾ ਇਕੱਠ ਹੋਇਆਗਾ। ਉਸ ਇਕੱਠ ਦਾ ਅੱਜ ਇਹ ਕਹਿੰਦਾ ਗਾ ਪੰਜਾਬ ਸਰਕਾਰ ਨੂੰ ਵੀ ਇਸ ਜਿਹੜੀ ਅੱਗ ਲੱਗੀ ਹੈ ਇਹਨੂੰ ਇੱਥੇ ਬੁਝਾ ਲੇ, ਉਹਨਾਂ ਦੇ ਜਿਹੜੇ ਦੋਸ਼ੀ ਆ ਜਿਨ੍ਹਾਂ ਨੇ ਕਤਲ ਕਰਿਆ ਉਹਨੂੰ ਬਣਦੀ ਸਜ਼ਾ ਦੇਵੇ, ਗਾਹਾਂ ਵਾਸਤੇ ਇਹ ਰਸਤਾ ਬੰਦ ਹੋਵੇ। ਅੱਜ ਦੇ ਇਕੱਠ ਦੀ ਇਹੀ ਮੰਗ ਹੈ।